ਅੱਜ ਅਸੀਂ ਗੱਲ ਕਰਾਂਗੇ Silk Route ਦੀ। ਇਸ ਰੂਟ ਦਾ ਨਾਮ Silk Route ਕਿਉਂ ਪਿਆ? ਇਸ ਰੂਟ ਨੂੰ ਮੁੜ ਤੋਂ ਕਿਉਂ ਸ਼ੁਰੂ ਕੀਤਾ ਜਾ ਰਿਹਾ ਹੈ? ਪੰਜਾਬ ਦੇ ਵਿੱਚ ਜੋ ਨਵੇਂ ਰੋਡ ਬਣਾਏ ਜਾ ਰਹੇ ਹਨ, ਕੀ ਉਹ ਇਸ ਰੂਟ ਦਾ ਹਿੱਸਾ ਹਨ? ਕੀ ਨਿਊ ਵਰਲਡ ਆਰਡਰ ਦੇ ਹਿਸਾਬ ਦੇ ਨਾਲ ਇਹ ਰੂਟ ਬਣਾਏ ਜਾ ਰਹੇ ਹਨ? ਕੀ ਇਸੇ ਕਰਕੇ ਅੰਬਾਨੀ ਅਡਾਨੀ ਦੀ ਅੱਖ ਹੈ ਪੰਜਾਬ ਦੀਆਂ ਜ਼ਮੀਨਾਂ ਉੱਤੇ? ਇਸੇ ਰੂਟ ਕਰਕੇ ਪੰਜਾਬ ਮੁੜ ਤੋਂ ਬਣ ਸਕਦਾ ਹੈ ਸਭ ਤੋਂ ਅਮੀਰ ਸੂਬਾ। ਕੀ ਪੰਜਾਬ ਅਤੇ ਪਾਕਿਸਤਾਨ ਦੇ ਸਮਝੌਤੇ ਕਰਕੇ ਇਹ ਰੂਟ ਕਾਮਯਾਬ ਹੋ ਸਕਦਾ ਹੈ? ਅੱਜ ਪੰਜਾਬ ਦੇ ਵਿੱਚ ਵੱਡੇ ਵੱਡੇ ਰੋਡ ਕਿਉਂ ਬਣਾਏ ਜਾ ਰਹੇ ਹਨ? ਕੀ ਹੈ ਇਸ ਦੇ ਪਿੱਛੇ ਸਰਕਾਰ ਦਾ ਮਕਸਦ? ਆਓ ਜਾਣਦੇ ਹਾਂ ਇਸ ਦੀ ਪੂਰੀ ਸੱਚਾਈ। ਕਿਉਂਕਿ ਸੜਕਾਂ ਦੇ ਜ਼ਰੀਏ ਔਨ ਰੋਡ ਮਿਡਲ ਈਸਟ ਦੇ ਨਾਲ ਵਪਾਰ ਕੀਤਾ ਜਾਣਾ ਹੈ। ਇਹ ਵਪਾਰ ਪੰਜਾਬ ਅਤੇ ਪਾਕਿਸਤਾਨ ਦੇ ਰਸਤੇ ਹੀ ਸੰਭਵ ਹੋ ਸਕਦਾ ਹੈ, ਕਿਉਂਕਿ ਪਾਕਿਸਤਾਨ ਬਾਈ ਰੋਡ ਸਾਰੀਆਂ ਅਰਬ ਅਤੇ ਯੂਰਪ ਕੰਟਰੀਆਂ ਦੇ ਨਾਲ ਜੁੜਿਆ ਹੋਇਆ ਹੈ। ਤਾਈਓ ਤਾਂ ਜ਼ੋਰਾਵਰ ਸਿੰਘ ਤਿੱਬਤ ਤੋਂ ਅੱਗੇ ਕਬਜ਼ਾ ਕਰਦੇ ਕਰਦੇ ਰੂਸ ਦੀਆਂ ਸੀਮਾ ਤੱਕ ਪਹੁੰਚ ਗਿਆ ਸੀ। ਪੰਜਾਬ ਅਤੇ ਪਾਕਿਸਤਾਨ ਦੇ ਕਿਸਾਨਾਂ ਨੂੰ ਬੇਨਤੀ ਹੈ ਕਿ ਆਪਣੀਆਂ ਜ਼ਮੀਨਾਂ ਇਹਨਾਂ ਕਾਰਪੋਰੇਟਾਂ ਨੂੰ ਨਾ ਵੇਚੋ, ਕਿਉਂਕਿ ਤੁਹਾਡੀਆਂ ਜ਼ਮੀਨਾਂ ਦੇ ਉੱਤੇ ਵਿਸ਼ਵ ਦੀ ਮੰਡੀ ਬਣਨ ਜਾ ਰਹੀ ਹੈ। ਤੁਹਾਡੀਆਂ ਜ਼ਮੀਨਾਂ ਦੇ ਮੁੱਲ ਵਧਣ ਵਾਲੇ ਹਨ। ਹੁਣ ਜੋ ਵਪਾਰ ਕੀਤਾ ਜਾ ਰਿਹਾ ਹੈ, ਉਹ ਸਮੁੰਦਰ ਦੇ ਰਸਤੇ ਕੀਤਾ ਜਾ ਰਿਹਾ ਹੈ, ਜੋ ਬਹੁਤ ਮਹਿੰਗਾ ਹੈ ਅਤੇ ਉਸ ਵਿੱਚ ਸਮਾਂ ਵੀ ਵੱਧ ਲੱਗਦਾ ਹੈ। ਹੁਣ ਸੰਸਾਰ ਦੇ ਅਮੀਰ ਲੋਕਾਂ ਨੇ ਮਿਲ ਕੇ ਨਿਊ ਵਰਲਡ ਆਰਡਰ ਦੇ ਰਾਹੀਂ ਇਹ ਸਕੀਮ ਬਣਾਈ ਹੈ ਬਾਈ ਰੋਡ ਵਪਾਰ ਕਰਨ ਦੀ। ਅੱਜ ਤੋਂ ਤਿੰਨ ਹਜ਼ਾਰ ਸਾਲ ਪਹਿਲਾਂ ਇਸੇ ਰਸਤੇ ਰਾਹੀਂ ਵਪਾਰ ਕੀਤਾ ਜਾਂਦਾ ਸੀ। ਇਸ ਰੂਟ ਰਾਹੀਂ ਸਿਲਕ ਦਾ ਵਪਾਰ ਕੀਤਾ ਜਾਂਦਾ ਸੀ। ਇਸੇ ਕਰਕੇ ਇਸ ਰੂਟ ਦਾ ਨਾਮ Silk Route ਪਿਆ ਸੀ। ਇਹ ਰੂਟ ਉੱਤਰ ਭਾਰਤ ਤੋਂ ਚੀਨ, ਈਰਾਨ, ਇਰਾਕ ਹੁੰਦਾ ਹੋਇਆ ਰੋਮ ਤੱਕ ਜਾਂਦਾ ਸੀ। ਇਸ ਦੀ ਲੰਬਾਈ ਤਕਰੀਬਨ ਸਾਢੇ ਛੇ ਹਜ਼ਾਰ ਕਿਲੋਮੀਟਰ ਸੀ। ਇਸੇ ਰੂਟ ਦੁਆਰਾ ਵਪਾਰ ਕੀਤਾ ਜਾਂਦਾ ਸੀ। ਅੱਜ ਇਸੇ ਰੂਟ ਦੇ ਪਿੱਛੇ ਨਿਊ ਵਰਲਡ ਆਰਡਰ ਲੱਗਿਆ ਹੋਇਆ ਹੈ। ਹੁਣ ਗੱਲ ਕਰਦੇ ਹਾਂ Silk Route ਦੀ, ਕਿਉਂ ਇਸ ਦਾ ਨਾਮ Silk Route ਪਿਆ। ਜਦੋਂ ਚੀਨ ਦੇ ਵਿੱਚ ਸਿਲਕ ਦੀ ਖੋਜ ਹੋਈ ਤਾਂ ਚੀਨ ਨੇ ਦੋ ਹਜ਼ਾਰ ਸਾਲ ਤੱਕ ਰੇਸ਼ਮ ਦੀ ਖੋਜ ਗੁਪਤ ਰੱਖੀ ਤਾਂ ਕਿ ਕੋਈ ਹੋਰ ਦੇਸ਼ ਰੇਸ਼ਮ ਨਾ ਬਣਾ ਸਕੇ। ਫਿਰ ਇਸ ਦਾ ਵਪਾਰ ਕਰਨਾ ਸ਼ੁਰੂ ਕੀਤਾ। ਇਹ ਵਪਾਰ ਭਾਰਤ, ਈਰਾਨ, ਇਰਾਕ, ਸੀਰੀਆ ਤੋਂ ਹੁੰਦੇ ਹੋਏ ਰੋਮ ਤੱਕ ਕੀਤਾ ਜਾਂਦਾ ਸੀ। ਪਹਿਲਾਂ ਤਾਂ ਇਸ ਰਸਤੇ ਰਾਹੀਂ ਸਿਰਫ ਸਿਲਕ ਦਾ ਵਪਾਰ ਕੀਤਾ ਜਾਂਦਾ ਸੀ, ਇਸੇ ਕਰਕੇ ਇਸ ਰੂਟ ਦਾ ਨਾਮ Silk Route ਪਿਆ ਸੀ। ਸਿਲਕ ਉਸ ਸਮੇਂ ਬਹੁਤ ਮਹਿੰਗਾ ਕੱਪੜਾ ਸੀ। ਫਿਰ ਉਸ ਤੋਂ ਬਾਅਦ ਮਸਾਲੇ ਅਤੇ ਹੋਰ ਚੀਜ਼ਾਂ ਦਾ ਵਪਾਰ ਵੀ ਕੀਤਾ ਇਸ ਰੂਟ ਦੇ ਰਾਹੀਂ। ਇਹ ਰੂਟ ਤਕਰੀਬਨ ਚਾਰ ਹਜ਼ਾਰ ਸਾਲ ਤੱਕ ਚੱਲਦਾ ਰਿਹਾ। ਇਸ ਰਸਤੇ ਰਾਹੀਂ ਬੁੱਧ ਧਰਮ ਇੰਡੀਆ ਤੋਂ ਬਾਹਰ ਗਿਆ। ਈਸਾਈ ਅਤੇ ਮੁਸਲਮਾਨ ਧਰਮ ਇਸ ਰਸਤੇ ਰਾਹੀਂ ਭਾਰਤ ਦੇ ਵਿੱਚ ਆਏ। ਇਹ ਰੂਟ ਬੰਦ ਕਿਉਂ ਹੋਇਆ, ਆਓ ਜਾਣਦੇ ਹਾਂ। ਉਸ ਸਮੇਂ ਮੱਧ ਏਸ਼ੀਆ ਦੇ ਵਿੱਚ ਮੰਗੋਲਾਂ ਦਾ ਰਾਜ ਸੀ। ਮੰਗੋਲ ਆਪਣੀ ਕਰੂਰਤਾ ਕਰਕੇ ਜਾਣੇ ਜਾਂਦੇ ਸੀ, ਪਰ ਉਹਨਾਂ ਨੂੰ ਵਪਾਰ ਦੀ ਸਮਝ ਸੀ। ਇਸੇ ਕਰਕੇ ਉਹਨਾਂ ਨੇ ਇਸ ਰੂਟ ਨੂੰ ਚੱਲਦਾ ਰੱਖਿਆ। ਫਿਰ ਉਹਨਾਂ ਦੀ ਆਪਸੀ ਫੁੱਟ ਕਰਕੇ ਉਹਨਾਂ ਦਾ ਪਤਨ ਹੋਣਾ ਸ਼ੁਰੂ ਹੋ ਗਿਆ। ਇਸ ਰਸਤੇ ਤੇ ਚੋਰੀਆਂ ਅਤੇ ਡਾਕੇ ਵੱਜਣੇ ਸ਼ੁਰੂ ਹੋ ਗਏ। ਫਿਰ ਵਪਾਰੀਆਂ ਨੇ ਇਸ ਰਸਤੇ ਰਾਹੀਂ ਵਪਾਰ ਬੰਦ ਕਰ ਦਿੱਤਾ। ਇਸ ਰੂਟ ਦੇ ਬੰਦ ਹੋਣ ਦੇ ਦੋ ਕਾਰਨ ਹੋਰ ਵੀ ਸੀ। ਇੱਕ ਤਾਂ ਉਸ ਸਮੇਂ ਰੋਮ ਦੇ ਵਿੱਚ ਕਪਾਹ ਦੀ ਖੇਤੀ ਸ਼ੁਰੂ ਹੋ ਗਈ ਸੀ ਅਤੇ ਕਪਾਹ ਰੇਸ਼ਮ ਨਾਲੋਂ ਕਾਫੀ ਸਸਤਾ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਵਾਸਕੋ ਡਿਗਾਮਾ ਨੇ ਨਵਾਂ ਸਮੁੰਦਰੀ ਰਸਤਾ ਲੱਭ ਲਿਆ ਸੀ, ਜੋ ਵਪਾਰੀਆਂ ਵਾਸਤੇ ਖਿੱਚ ਦਾ ਕੇਂਦਰ ਬਣਿਆ ਸੀ। ਫਿਰ ਕੋਲੰਬਸ ਨੇ ਇੱਕ ਹੋਰ ਸਮੁੰਦਰੀ ਰਸਤਾ ਲੱਭ ਲਿਆ ਸੀ। ਹੁਣ ਵਪਾਰੀਆਂ ਦੇ ਕੋਲ ਸਮੁੰਦਰੀ ਵਿਕਲਪ ਆ ਚੁੱਕਾ ਸੀ। ਇਸ ਕਰਕੇ ਇਹ ਸਿਲਕ ਰੂਟ ਹੌਲੀ-ਹੌਲੀ ਬੰਦ ਹੋ ਗਿਆ ਸੀ, ਪਰ ਹੁਣ ਇਸ ਨੂੰ ਮੁੜ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ ਕਾਰਪੋਰੇਟ ਘਰਾਣਿਆਂ ਵੱਲੋਂ। ਹੁਣ ਇਸ ਰੂਟ ਤੇ ਵੱਡੀਆਂ ਅਤੇ ਚੌੜੀਆਂ ਸੜਕਾਂ ਬਣਾਈਆਂ ਜਾ ਰਹੀਆਂ ਹਨ। ਇਹ ਰੂਟ ਸਿਲਕ ਰੂਟ ਦਾ ਹੀ ਨਵਾਂ ਰੂਪ ਹੈ। ਮੇਰੇ ਹਿਸਾਬ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਆਪਣੀਆਂ ਜ਼ਮੀਨਾਂ ਹੁਣ ਕੌਡੀਆਂ ਦੇ ਭਾਅ ਨਹੀਂ ਵੇਚਣੀਆਂ ਚਾਹੀਦੀਆਂ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਇਹਨਾਂ ਜ਼ਮੀਨਾਂ ਦੇ ਰੇਟ ਬਹੁਤ ਵੱਧ ਜਾਣੇ ਹੈ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ।